ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four X seven Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਵਿੱਚ ਇੱਕ ਵਾਰ ਫਿਰ ਭਾਜਪਾ ਤੇ ਆਮ ਆਦਮੀ ਪਾਰਟੀ ਆਮਨੇ ਸਾਹਮਣੇ ਆ ਗਏ ਹਨ। ਭਾਜਪਾ ਆਗੂਆਂ ਨੇ ਪੰਜਾਬ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਉਹ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਉਣ ਲਈ ਪਿੰਡਾਂ ਵਿੱਚ ਲਗਾਏ ਜਾ ਰਹੇ ਉਹਨਾਂ ਦੇ ਕੈਂਪ ਬੰਦ ਕਰਵਾ ਰਹੀ ਹੈ। ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਇਹ ਕੈਂਪ ਲੋਕਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਸਕੀਮਾਂ ਬਾਰੇ ਜਾਣਕਾਰੀ ਦੇਣ ਅਤੇ ਉਹਨਾਂ ਵਿੱਚ ਰਜਿਸਟ੍ਰੇਸ਼ਨ ਕਰਵਾਉਣ ਲਈ ਲਾਏ ਜਾ ਰਹੇ ਹਨ। ਇਸ ਮਾਮਲੇ ਨੂੰ ਲੈ ਕੇ ਭਾਜਪਾ ਆਗੂ ਥੋੜੀ ਦੇਰ ਵਿੱਚ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕਰਨ ਜਾ ਰਹੇ ਹਨ। ਦੂਜੇ ਪਾਸੇ ਜਲੰਧਰ ਵਿੱਚ ਭਾਜਪਾ ਦੇ ਦੋ ਨੇਤਾ, ਸਾਬਕਾ ਵਿਧਾਇਕ ਕੇਡੀ ਭੰਡਾਰੀ ਅਤੇ ਸਾਬਕਾ ਸਾਂਸਦ ਸੁਸ਼ੀਲ ਕੁਮਾਰ ਰਿੰਕੂ ਨੂੰ ਹਿਰਾਸਤ ਵਿੱਚ ਲਿਆ ਗਿਆ। ਇਸ ਮੌਕੇ ਤੇ ਧੱਕਾ ਮੁੱਕੀ ਹੋ ਗਈ। ਉਸ ਤੋਂ ਇਲਾਵਾ ਪਠਾਨਕੋਟ ਵਿੱਚ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸੁਰੇਸ਼ ਕੁਮਾਰ ਦੇ ਘਰ ਵਿੱਚ ਪੁਲਿਸ ਪਹੁੰਚੀ। ਇਸ ਤਣਾਅਪੂਰਨ ਮਾਹੌਲ ਨੇ ਰਾਜਨੀਤਿਕ ਗਤੀਵਿਧੀਆਂ ਨੂੰ ਹੋਰ ਵੀ ਤੇਜ਼ ਕਰ ਦਿੱਤਾ ਹੈ।
ਆਪ ਸਭ ਨੂੰ ਜਾਣਕਾਰੀ ਹੈ ਕਿ ਮਈ ਤੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ C S C common service centre ਦੇ ਮਾਧਿਅਮ ਨਾਲ, ਜਿਹੜੇ ਕਿ ਆਥੋਰਾਈਜ਼ ਨੇ ਗਵਰਨਮੈਂਟ ਇੰਡੀਆ ਤੋਂ, ਉਹਨਾਂ ਦੇ ਮਾਧਿਅਮ ਨਾਲ ਕਿ ਪੰਜਾਬ ਦੇ ਲੋਕਾਂ ਨੂੰ, ਕਿਸਾਨ ਨੂੰ, ਦਲਿਤ ਨੂੰ, ਗਰੀਬ ਨੂੰ, ਮਹਿਲਾਵਾਂ ਨੂੰ, ਬਜ਼ੁਰਗਾਂ ਨੂੰ ਜਿਹੜੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਨੇ ਉਹ ਮੁਹੱਈਆ ਕਰਾਈਆਂ ਜਾਣ। ਕੰਮ ਤਾਂ ਪੰਜਾਬ ਸਰਕਾਰ ਦਾ ਸੀ, ਲੇਕਿਨ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਕੱਲ ਪੁਲਿਸ ਪ੍ਰਸ਼ਾਸਨ ਦਾ ਦੁਰਪ੍ਰਯੋਗ ਕੀਤਾ, ਜਿਸ ਤਰੀਕੇ ਨਾਲ ਡੰਡੇ ਦੇ ਨਾਲ ਸਾਡੇ ਕੈਂਪਾਂ ਨੂੰ ਰੋਕਣ ਦਾ ਪ੍ਰਯਾਸ ਹੋਇਆ, ਔਰ ਅੱਜ ਵੀ ਜਿਹੜੀਆਂ ਘਟਨਾਵਾਂ ਹੋ ਰਹੀਆਂ ਕਿ ਨੇਤਾਵਾਂ ਨੂੰ ਘਰਾਂ ਦੇ ਅੰਦਰ ਬੰਦ ਕਰਤਾ, ਜਿਹੜੇ ਕੈਂਪ ਤੱਕ ਪੁੱਜੇ ਨੇ ਉਹਨਾਂ ਨੂੰ ਬੱਸਾਂ 'ਚ ਪਾ ਕੇ ਥਾਣਿਆਂ 'ਚ ਲੈ ਕੇ ਗਏ ਨੇ। ਔਰ ਇਹ ਪੂਰੀ ਤਰ੍ਹਾਂ ਨਾਲ ਮਨੀਸ਼ ਸਿਸੋਦੀਆ ਨੇ ਜਿਹੜਾ ਇਹ ਗੱਲ ਕਹੀ ਸੀ ਨਾ ਕਿ ਸਾਮ, ਦੰਡ, ਭੇਦ, ਝੂਠ, ਛਲ, ਕਪਟ, ਫਰੇਬ, ਇਹ ਉਹਦੀ ਤਰਜ਼ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋ ਰਹੀ ਹੈ। ਅਸੀਂ ਮਾਨਯੋਗ ਰਾਜਪਾਲ ਜੀ ਨੂੰ ਆਪਣੀਆਂ ਸਾਰੀਆਂ ਇਹਨਾਂ ਚਿੰਤਾਵਾਂ ਤੋਂ ਅਵਗਤ ਕਰਾਇਆ। ਮੇਰਾ ਇਹ ਕਹਿਣਾ ਹੈ ਮਾਨ ਸਾਹਿਬ ਨੂੰ, ਅਰੇ ਪੋਲੀਟੀਕਲ ਲੜਾਈ ਹੈ ਨਾ, ਪੋਲੀਟੀਕਲ ਤਰੀਕੇ ਨਾਲ ਲੜੋ। ਬੀਜੇਪੀ ਕੋਲੋਂ ਇੰਨਾ ਡਰੀ ਕਿਉਂ ਜਾਂਦੇ ਪਏ ਹੋ? ਕਿਆ ਤੁਸੀਂ ਇਹ ਚਾਹੁੰਦੇ ਹੋ ਕਿ ਗਰੀਬ ਨੂੰ ਮਕਾਨ ਮੋਦੀ ਸਾਹਿਬ ਦੇਣਾ ਚਾਹੁੰਦੇ ਨੇ ਤੇ ਨਾ ਮਿਲੇ?
ਕਿਆ ਤੁਸੀਂ ਇਹ ਚਾਹੁੰਦੇ ਹੋ ਕਿ ਅਗਰ ਗਰੀਬ ਆਦਮੀ ਦੀ ਇਲਾਜ ਦਾ ਪ੍ਰਬੰਧ ਮੋਦੀ ਸਾਹਿਬ ਕਰਦੇ ਨੇ, ਆਯੁਸ਼ਮਾਨ ਯੋਜਨਾ ਦਾ, ਉਹ ਲਾਭ ਨਾ ਮਿਲੇ? ਕਿਆ ਗਰੀਬ ਨੂੰ, ਜਿਹੜੇ ਬਜ਼ੁਰਗ ਹੋ ਚੁੱਕੇ ਨੇ ਚੁੱਕੇ ਨੇ ਫ੍ਰੀ ਮੈਡੀਕਲ ਸੁਵਿਧਾ ਨਹੀਂ ਮਿਲਣੀ ਚਾਹੀਦੀ? ਕਿਆ ਗਰੀਬ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਨਹੀਂ ਆਉਣਾ ਚਾਹੀਦਾ? ਕਿਆ ਗਰੀਬ ਦੇ ਘਰ 'ਚ, ਤੁਸੀਂ ਕੀ ਚਾਹੁੰਦੇ ਹੋ ਕਿ ਦਲਿਤ ਦੇ ਘਰ 'ਚ ਟਾਇਲਟ ਨਾ ਬਣੇ, ਅੱਜ ਵੀ ਉਹ ਆਪਣਾ ਖੇਤਾਂ 'ਚ ਜਾਏ? ਇਹ ਮਾਨ ਸਾਹਿਬ ਔਰ ਉਹਦੀ ਸਰਕਾਰ ਜਿਹੜਾ ਇਹ ਕੰਮ ਕਰ ਰਹੀ ਹੈ, ਇਹਦੇ ਨਾਲ ਅਸੀਂ ਰੁਕਣ ਵਾਲੇ ਨਹੀਂ ਆ ਔਰ ਪੂਰੀ ਤਰ੍ਹਾਂ ਨਾਲ ਗੈਰ ਸੰਵਿਧਾਨਿਕ, ਗੈਰ ਲੋਕਤਾਂਤਰਿਕ ਤਰੀਕਾ ਅਪਣਾਇਆ। ਔਰ ਮੈਂ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਵੱਡੇ ਵੱਡੇ ਅਫਸਰ, ਉਹਨਾਂ ਨੂੰ ਵੀ ਸਮਝ ਆਂਦਾ ਕਿ ਕਾਮਨ ਸਰਵਿਸ ਸੈਂਟਰ ਆਥੋਰਾਈਜ਼ਡ ਨੇ, ਔਰ ਇਕੱਲੇ ਉਹ ਆਥੋਰਾਈਜ਼ ਨਹੀਂ ਹੈ, ਉਹ ਆਪਣੇ ਥੱਲੇ ਛੇ ਛੇ ਲੋਕਾਂ ਨੂੰ ਨੋਮੀਨੇਟ ਕਰ ਸਕਦੇ ਨੇ ਔਰ ਉਹਦਾ ਪੂਰਾ ਸਾਈਟ ਬਣੀ ਹੋਈ ਹੈ ਔਰ ਛੇ ਸੱਤ ਸਕੀਮਾਂ ਤੇ ਐਸੀਆਂ ਹੈ ਕਿ ਤੁਸੀਂ ਆਪਣੇ ਮੋਬਾਈਲ ਤੋਂ ਉਹਨੂੰ ਡਾਊਨਲੋਡ ਕਰਕੇ ਲਾਭ ਲੈ ਸਕਦੇ ਹੋ। ਪੰਜਾਬ ਦੇ ਗਰੀਬ ਆਦਮੀ ਨੂੰ, ਪਿੰਡ 'ਚ ਰਹਿਣ ਵਾਲੇ ਆਦਮੀ ਨੂੰ, ਦਲਿਤ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ ਉਹ ਉਹ ਚੀਜ਼ਾਂ ਮਿਲਣ। ਕਿਆ ਇਹ ਚਾਹੁੰਦੇ ਆ ਕਿ ਉਹ ਲਾਭ ਨਹੀਂ ਮਿਲਣਾ ਚਾਹੀਦਾ? ਇੱਥੇ ਕੋਈ ਫਰੇਬ ਨਹੀਂ ਹੋ ਰਿਹਾ, ਕੋਈ ਡਾਟੇ ਦੀ ਗੱਲ ਨਹੀਂ ਹੈ। ਓਏ, ਡਾਟਾ ਚੋਰੀ ਤੇ ਉਦੋਂ ਹੋਇਆ ਜਦੋਂ ਤੁਸੀਂ ਪੰਜਾਬ ਦੇ ਅੰਦਰ ਸਰਕਾਰ ਬਣਾਉਣ ਤੋਂ ਪਹਿਲਾਂ ਮਹਿਲਾਵਾਂ ਕੋਲੋਂ ਦੇ ਫਾਰਮ ਭਰੇ। ਕਿੰਨੇ ਲੱਖ ਫਾਰਮ ਸੀ? ਕਿਆ ਉਹ ਡਾਟਾ ਚੋਰੀ ਕੀਤਾ ਸੀ ਤੁਸੀਂ? ਹੁਣ ਤੱਕ ਲਾਭ ਵੀ ਨਹੀਂ ਦਿੱਤਾ। ਇਸ ਕਰਕੇ ਇਸ ਤਰੀਕੇ ਦੇ, ਔਰ ਮੈਨੂੰ ਇਹ ਸ਼ੰਕਾ ਹੈ, ਇਹ ਝੂਠੇ ਬੰਦੇ ਖੜੇ ਕਰਨਗੇ। ਮੈਂ ਅੱਜ ਹੀ ਕਹਿ ਦਿੰਦਾ ਤੁਹਾਨੂੰ, ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਲਈ। ਲੇਕਿਨ ਸਾਡੇ ਕੋਲ ਟੈਕਨੀਕਲੀ, ਕਾਨੂੰਨੀ ਅਸੀਂ ਬਹੁਤ ਸਟਰੋਂਗ ਆ। ਅਸੀਂ ਸਾਡੇ ਕਾਰਜਕਰਤਾ ਨੇ ਕੇਵਲ ਪੁੱਲ ਦਾ ਕੰਮ ਕੀਤਾ, ਗਰੀਬ ਆਦਮੀ ਨੂੰ ਦੱਸਿਆ ਕਿ ਇਹ ਕੈਂਪ ਲੱਗਾ ਪਿਆ ਹੈ ਸੀਐਸਸੀ ਦਾ, ਆਓ ਇੱਥੋਂ ਤੱਕ ਔਰ ਆਪਣੇ ਫਾਰਮ ਭਰੋ, ਜਿਹਨੂੰ ਉਸੇ ਵੇਲੇ ਕਾਰਡ ਮਿਲ ਜੇ। ਓਏ, ਤੁਸੀਂ ਤਾਂ ਫਾਰਮ ਭਰ ਕੇ ਢੇਰ ਲਾ ਲਏ ਲੱਖਾਂ ਭੈਣਾਂ ਦੇ, ਉਹਨਾਂ ਦੇ ਡਾਟੇ ਦਾ ਜਵਾਬ ਤਾਂ ਦੇ ਲਓ। ਇਸ ਕਰਕੇ ਇਹ ਸਰਕਾਰ ਨਕੰਮੀ ਹੈ। ਇਹ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ, ਇਹਦੀ ਨਿੰਦਾ ਕਰਦੇ ਹਾਂ। ਅੱਜ ਜਿਸ ਤਰੀਕੇ ਨਾਲ ਸਾਡੇ ਕਾਰਜਕਰਤਾ ਨੂੰ ਥਾਣਿਆਂ 'ਚ ਬਿਠਾਇਆ ਗਿਆ, ਔਰ ਇਹ ਮੈਨੂੰ ਲੱਗਦਾ ਕਿ ਜਿਹੜੀ ਲੈਂਡ ਪੂਲਿੰਗ ਹੈ ਨਾ, ਉਹਦੇ ਅੰਦਰ ਜਿਸ ਤਰੀਕੇ ਨਾਲ ਪੰਜਾਬੀਆਂ ਨੇ ਔਰ ਪੋਲੀਟੀਕਲ ਪਾਰਟੀ ਦੇ ਨਾਤੇ ਬੀਜੇਪੀ ਨੇ ਗੋਡੇ ਲਵਾਏ ਆ ਨਾ, ਔਰ ਜਿਹੜੀ ਇਹ ਰਾਜਪੁਰੇ ਦੀ ਰੈਲੀ 'ਚ ਜਿਸ ਤਰੀਕੇ ਨਾਲ ਗਰੀਬ ਘਰੋਂ ਬਾਹਰ ਨਿਕਲ ਕੇ ਆਇਆ ਪਿੰਡਾਂ 'ਚੋਂ, ਇਹ ਸਰਕਾਰ ਡਰੀ ਹੋਈ ਹੈ। ਇਹ ਸਰਕਾਰ ਸੇਵਾ ਦੇ ਕੰਮ ਦੇ ਅੰਦਰ ਅੜਚਨ ਪਾ ਰਹੀ ਹੈ। ਜਿਹੜਾ ਇਹ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਸੀ, ਅੱਜ ਹਰਿਆਣਾ ਦੇ ਅੰਦਰ ਅਗਰ ਗਰੀਬਾਂ ਦੇ ਘਰਾਂ ਦੇ ਅੰਦਰ ਉਸ ਸਕੀਮ ਦਾ ਲਾਭ ਹਰ ਗਰੀਬ ਆਦਮੀ ਨੂੰ ਮਿਲ ਰਿਹਾ, ਮੇਰੇ ਪੰਜਾਬ ਦੇ ਗਰੀਬ ਨੂੰ ਕਿਉਂ ਕਿਉਂ ਨਹੀਂ ਮਿਲਿਆ? ਆਯੁਸ਼ਮਾਨ ਨੂੰ ਕਾਰਡ ਅਗਰ ਬਣਨਾ ਚਾਹੀਦਾ ਸੀ, ਸਰਕਾਰ ਨੇ ਕਿਉਂ ਨਹੀਂ ਲਾਗੂ ਕਰਾਇਆ? ਡੀਸੀ ਇਹਨਾਂ ਦੇ ਕਿੱਥੇ ਸੀ? ਸਾਨੂੰ ਕੀ ਜ਼ਰੂਰਤ ਪੈ ਗਈ ਇਹ ਕੈਂਪ ਲਾਉਣ ਦੀ? ਅਗਰ ਡੀਸੀ ਸਰਕਾਰ ਨੇ ਮੇਰੇ ਗਰੀਬ ਆਦਮੀਆਂ ਨੂੰ ਉਹਨਾਂ ਸਕੀਮਾਂ ਨਾਲ ਜੋੜਿਆ ਹੁੰਦਾ ਤੇ ਲੱਗਦਾ ਕਿ ਸੀਐਸਡੀ ਵਾਲਿਆਂ ਨੂੰ ਵੀ ਪਿੰਡ ਪਿੰਡ ਜਾ ਕੇ ਜ਼ਰੂਰਤ ਨਾ ਪੈਂਦੀ। ਇੱਕ ਲੱਖ ਤੋਂ ਉੱਪਰ ਲੋਕ ਸਾਡੇ ਕੈਂਪਾਂ ਦਾ, ਇੱਕ ਲੱਖ ਛਪੰਜਾ ਹਜ਼ਾਰ ਗਰੀਬ ਆਦਮੀ, ਦਲਿਤ ਆਦਮੀ, ਮਜ਼ਦੂਰ ਆਦਮੀ, ਕਿਸਾਨ ਆਦਮੀ ਹੁਣ ਤੱਕ ਇਹਨਾਂ ਕੈਂਪਾਂ ਦੁਆਰਾ ਲਾਭ ਲੈ ਚੁੱਕਿਆ, ਆਪਣਾ ਕਾਰਡ ਬਣਾ ਚੁੱਕਿਆ। ਸਰਕਾਰ ਦੀਆਂ ਚੂਲਾਂ ਹਿਲਦੀਆਂ ਹੋਈਆਂ ਨਜ਼ਰ ਆ ਰਹੀਆਂ। ਮੈਂ ਪਹਿਲਾਂ ਵੀ ਕਿਹਾ, ਇਹ ਸਰਕਾਰ ਐਕਸਪਾਇਰੀ ਹੋ ਚੁੱਕੀ ਹੈ, ਲੇਕਿਨ ਦਿੱਲੀ ਦੇ ਦੇ ਅੰਦਰੋਂ ਜਿਹੜੇ ਲੋਕ ਆਏ ਨੇ, ਇਹਨਾਂ ਨੇ ਜਿਨ੍ਹਾਂ ਨੂੰ ਠੇਕੇ ਤੇ ਸਰਕਾਰ ਦਿੱਤੀ ਹੈ, ਉਹ ਚੈਨ ਨਹੀਂ ਲੈ ਰਹੇ। ਉਹਨਾਂ ਨੂੰ ਚੈਨ ਉਦੋਂ ਹੀ ਆਣਾ ਜਿੱਦਾਂ ਦਿੱਲੀ ਵਾਲਿਆਂ ਨੇ ਵਿਹਲਾ ਕੀਤਾ, ਉਦਾਂ ਹੀ ਪੰਜਾਬ ਵਾਲਿਆਂ ਨੇ ਵਿਹਲਾ ਕਰਨਾ। ਔਰ ਇਸ ਕਰਕੇ ਅੱਜ ਮਹਾਮਹਿਮ ਰਾਜਪਾਲ ਜੀ ਨੂੰ ਅਸੀਂ ਮਿਲੇ ਹਾਂ ਔਰ ਉਹਨਾਂ ਨੂੰ ਆਪਣੀਆਂ ਸ਼ੰਕਾਵਾਂ ਔਰ ਕਿਸ ਤਰੀਕੇ ਨਾਲ ਇਹ ਕੈਂਪ ਚੱਲ ਰਹੇ ਸੀ ਦਾ ਦੱਸਿਆ। ਉਹ ਰੋਕ ਹੀ ਨਹੀਂ ਸਕਦੇ ਇਹਨਾਂ ਕੈਂਪਾਂ ਨੂੰ। ਕਿਸ ਕਿਸ ਕਾਨੂੰਨ ਦੇ ਤਹਿਤ ਰੋਕਣਗੇ? ਉਹਨਾਂ ਕੋਲ ਸਰਕਾਰ ਨੇ ਆਥੋਰਾਈਜ਼ ਕੀਤਾ ਹੈ। ਸੰਵਿਧਾਨ ਦੀ ਹੱਤਿਆ ਕਰਨ ਵਾਲੇ ਇਹ ਲੋਕ ਸੰਵਿਧਾਨ ਦੀ ਦੁਹਾਈ ਦਿੰਦੇ ਨੇ, ਲੇਕਿਨ ਦਲਿਤ ਨੂੰ ਦਾ ਕਾਰਡ ਨਹੀਂ ਬਣਨਾ ਚਾਹੀਦਾ, ਦਲਿਤ ਨੂੰ ਘਰ ਨਾ ਮਿਲੇ, ਦਲਿਤ ਨੂੰ ਟਾਇਲਟ ਨਾ ਮਿਲੇ, ਦਲਿਤ ਨੂੰ ਆਯੁਸ਼ਮਾਨ ਯੋਜਨਾ ਦਾ ਲਾਭ ਨਾ ਮਿਲੇ, ਗੈਸ ਦਾ ਲਾਭ ਨਾ ਮਿਲੇ, ਬਜ਼ੁਰਗ ਜਿਹੜਾ ਸੱਤਰ ਸਾਲ ਤੋਂ ਉੱਪਰ ਹੋ ਗਿਆ ਉਹ ਕਿਤੇ ਫ੍ਰੀ ਉਹਦੀ ਮੈਡੀਕਲ ਨਾ ਮਿਲ ਜੇ, ਇਸ ਕੰਮ 'ਚ ਲੱਗੇ ਨੇ। ਲੇਕਿਨ ਅਸੀਂ ਨਾ ਰੁਕਣ ਵਾਲੇ ਹਾਂ, ਨਾ ਇਹਨਾਂ ਤੋਂ ਡਰਨ ਵਾਲੇ ਹਾਂ। ਪੋਲੀਟੀਕਲ ਲੜਾਈ ਸੜਕ ਤੇ ਲੜਨੀ ਪਏਗੀ, ਸੜਕ ਤੇ ਵੀ ਲੜਾਂਗੇ। ਅਸੀਂ ਦਲਿਤ ਦੇ ਹੱਕ 'ਚ ਲੜ ਰਹੇ ਹਾਂ, ਕਿਸਾਨ ਦੇ ਹੱਕ 'ਚ ਲੜ ਰਹੇ ਹਾਂ। ਕਿਆ ਇਹ ਜਾਂ ਕਹਿ ਦੇਣ ਕਿ ਸਨਮਾਨ ਨਿਧੀ ਦਾ ਪੈਸਾ ਨਹੀਂ ਮਿਲਣਾ ਚਾਹੀਦਾ, ਉਹ ਕਾਰਡ ਨਹੀਂ ਬਣਨਾ ਚਾਹੀਦਾ? ਆਉਣ ਨਾ ਸਾਹਮਣੇ, ਬੋਲਣ ਆ ਕੇ ਕਿ ਨਹੀਂ ਵੀ ਦਲਿਤ ਦਾ ਕਾਰਡ ਨਹੀਂ ਬਣਨ ਦੇਣਾ, ਆਉਣ ਨਾ ਸਾਹਮਣੇ ਕਿ ਕਿਸਾਨ ਦਾ ਕਾਰਡ।